ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਆਪਣੇ ਗੂਗਲ ਖਾਤੇ ਨੂੰ ਹੈਕਰਾਂ ਤੋਂ ਕਿਵੇਂ ਕਰੀਏ ਸੁਰੱਖਿਅਤ, ਜਾਣੋ ਇਹ ਸਭ ਤੋਂ ਪ੍ਰਭਾਵਸ਼ਾਲੀ ਤਰੀਕੇ। ਅੱਜ ਦੇ ਸਮੇਂ 'ਚ ਜਿੰਨੀ ਤੇਜ਼ੀ ਨਾਲ ਟੈਕਨੋਲੋਜੀ ਤਰੱਕੀ ਕਰ ਰਹੀ ਹੈ, ਓਨੀ ਹੀ ਇਸ ਦੀ ਦੁਰਵਰਤੋਂ ਦਾ ਖਤਰਾ ਹੀ ਵੀ ਵੱਧਦਾ ਜਾ ਰਿਹਾ ਹੈ। ਅਸੀਂ ਸਮਾਰਟਫੋਨ ਤੋਂ ਬਿਨਾਂ ਇੱਕ ਵੀ ਦਿਨ ਦੀ ਕਲਪਨਾ ਨਹੀਂ ਕਰ ਸਕਦੇ। ਹੁਣ ਸਾਡਾ ਸਮਾਰਟਫੋਨ ਸਿਰਫ ਫੋਨ ਨੰਬਰ ਜਾਂ ਤਸਵੀਰਾਂ ਵੀ ਨਹੀਂ ਸੇਵ ਕਰਦਾ, ਸਗੋਂ ਇਸ ਵਿੱਚ ਸਾਡੀ ਹਰ ਤਰ੍ਹਾਂ ਦੀ ਜਾਣਕਾਰੀ ਹੁੰਦੀ ਹੈ, ਜਿਸ ਵਿੱਚ ਬੈਂਕਿੰਗ ਵੇਰਵੇ ਵੀ ਸ਼ਾਮਲ ਹਨ। ਇਸ ਦੇ ਨਾਲ ਹੀ ਹੁਣ ਈਮੇਲ ਜਾਂ ਜੀਮੇਲ ਖਾਤਿਆਂ ਤੋਂ ਬਿਨਾਂ ਸਮਾਰਟਫੋਨ ਚਲਾਉਣਾ ਲਗਭਗ ਅਸੰਭਵ ਹੋ ਗਿਆ। ਅਜਿਹੀ ਸਥਿਤੀ ਵਿੱਚ ਸਾਡੇ ਜੀਮੇਲ ਖਾਤੇ ਕੋਲ ਸਾਡੇ ਫੋਨ ਜਾਂ ਮੌਜੂਦਾ ਸਾਰਾ ਡਾਟਾ ਪਹੁੰਚ ਜਾਂਦਾ ਹੈ। ਅਜਿਹੀ ਸਥਿਤੀ ਵਿੱਚ ਜੀਮੇਲ ਦੀ ਸੁਰੱਖਿਆ ਬਹੁਤ ਮਹੱਤਵਪੂਰਨ ਹੈ। ਗੂਗਲ ਨੇ ਆਪਣੇ ਇੱਕ ਰਿਪੋਰਟ ਵਿੱਚ ਦੱਸਿਆ ਹੈ ਕਿ ਹਰ ਸਾਲ ਲਗਭਗ 15% ਇੰਟਰਨੈਟ ਯੂਜ਼ਰਜ਼ ਜਾਂ ਅਕਾਊਂਟ ਹੈਕ ਹੋ ਜਾਂਦਾ ਹੈ, ਜਿਸ ਵਿੱਚ ਜੀਮੇਲ ਅਕਾਊਂਟ ਦੀ ਸੁਰੱਖਿਆ ਜ਼ਰੂਰੀ ਹੈ। ਅੱਜ ਅਸੀਂ ਤੁਹਾਡੇ ਨਾਲ ਟਿਪਸ ਸਾਂਝਾ ਕਰਾਂਗੇ, ਜਿਸ ਤੋਂ ਤੁਸੀਂ ਆਪਣੇ ਜੀਮੇਲ ਅਕਾਊਂਟ ਦੀ ਸੁਰੱਖਿਆ ਰੱਖ ਸਕਦੇ ਹੋ। ਜੀਮੇਲ ਅਕਾਊਂਟ ਦੀ ਸੁਰੱਖਿਆ ਕਿਵੇਂ ਕਰੀਏ? 2 1.2 SV ਤੇ ਟਸ਼ਨ ਆਨ ਕਰੋ। ਗੂਗਲ ਅਕਾਊਂਟ ਨੂੰ ਪਾਸਵਰਡ ਦੀ ਸੁਰੱਖਿਆ ਦੇ ਭਰੋਸੇ ਛੱਡਣਾ ਜੋਖਮ ਭਰਿਆ ਹੋ ਸਕਦਾ ਹੈ। ਅਕਾਊਂਟ ਦੇ ਦੋ ਸਟੈਪ ਵੈਰੀਫਿਕੇਸ਼ਨ ਨਾਲ ਜ਼ਿਆਦਾ ਸੁਰੱਖਿਆ ਮਿਲਦੀ ਹੈ, ਨਾਲ ਹੀ ਫਿਸ਼ਿੰਗ ਹਮਲਿਆਂ ਤੋਂ ਜੋਖਮ ਨੂੰ ਘਟਾਉਂਦਾ ਹੈ। ਇੰਜ ਕਰੋ। ਇਨੇਬਲ ਸਟੈਪ 1, ਗੂਗਲ ਅਕਾਊਂਟ ਦੀਆਂ ਸੁਰੱਖਿਆ ਸੈਟਿੰਗ ਤੇ ਜਾਓ। ਸਟੈਪ 2 ਵਿੱਚ ਸੈਟਿੰਗ ਇਸ ਨੂੰ ਟੂ ਗੂਗਲ ਤੇ ਜਾਓ ਤੇ ਦੋ ਸਟੈਪ ਵੈਰੀਫਿਕੇਸ਼ਨ ਤੇ ਕਲਿੱਕ ਕਰੋ। ਸਟੈਪ 3 ਤੇ ਵਿੱਚ ਇਹ ਤੁਹਾਨੂੰ ਟੈਕਸਟ ਪ੍ਰਮਾਣੀਕਰਨ ਐਪ ਜਾਂ ਸੁਰੱਖਿਆ ਕੁੰਜੀ ਦਾ ਵਿਕਲਪ ਮਿਲੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।